प्रियंका देवी जी, क्या मामला था जो छत गिरी आपके यहाँ पे? कितने मेंबर थे आप परिवार?
छह मेंबर थे।
क्या हुआ था पूरा मामला?
एकदम ही डिगा था रात को साढ़े ग्यारह बजे। वो गोंडिया थे, वो स्लैब ठोक रहे थे तो कंध में मार रहे थे, तो हमने बोले कदो स्लैब ठोक देगा, वो स्लैब गिर गया साढ़े ग्यारह बजे, तो चुप कर गया। तो हम लोग भी अच्छे खासे सो गए थे, हम किसी को आवाज नहीं लगाए थे। फिर लाइट कर चल गए थे साढ़े पाँच बजे, तो फिर हम लोग उठ के बैठे थे। फिर घर वाला भी बैठा था और जड़े सबसे छोटी गुड़िया थी पूजा, वो भी उठी थी मेरे नाली। फिर वो सोने चल गए। मैं पांडे पुंडे धो के सारे काम करके तो नहा के मैं पौड़ी पे चढ़ने लग रही थी कि एकदम ही छत डिग गया है।
कितने बच्चे थे आपके?
चार गुड़िया थी।
और एक आपका?
एक मेरा हस्बैंड था।
वह दब गए।
वो दब गए थे।
किन्होंने निकाला उनको?
अब ये तो बता नहीं सकते किन्होंने निकाला, मेरे को भी सट लगे है पैर में।
आस पड़ोस के लोगों ने निकाला?
अड़ोस पड़ोस के ने लोगों ने सारे ने कड्डा था।
क्या मांग करते हो?
हाँ जी,
सरकार से क्या मांग करते हो?
सरकार से क्या मांग करूंगा, अब मेरा तो गुड़िया थे, मैं तो खुद हम लोग काम करते थे, मजदूर आदमी थे। मेरा तो बेटा तो कोई था नहीं, गुड़िया ही थे सारे।
क्या काम क्या करते हो आप?
हम घर में काम करते थे, खाना खुना बनाते थे। पहले लेबर का काम भी करते थे, फिर लेबर का छोड़ दिए थे, घर में काम करती थी मैं। मेरा हस्बैंड लेबर का काम करता है, मिस्त्री दनाली।
आपका नंबर है बिहार का किसी का?
ਮੇਰਾ ਨਾਮ ਬਾਈ ਵਿਕਾਸ ਕੁਮਾਰ ਆ।
ਵਿਕਾਸ ਜੀ, ਕੀ ਮਾਮਲਾ ਹੈ ਤੁਹਾਡਾ ਜਿਹੜਾ ਮਕਾਨ ਕਿਰਾਏ ਤੇ ਦਿੱਤਾ?
ਮਾਮਲਾ ਭਾਈ, ਇਹ ਮਕਾਨ ਇਹ ਪ੍ਰਵਾਸੀ ਮਜ਼ਦੂਰ ਉੱਥੇ ਰੇ- ਸਾਡੇ ਕੋਲ ਕਿਸੇ ਦਿਹਾੜੀ ਕਰਨ ਆਏ ਸੀ ਇਹ। ਇਹਨਾਂ ਨੇ ਪੁੱਛਿਆ ਵੀ ਮਕਾਨ ਭਾਈ ਤੁਹਾਡੇ ਕੋਲ ਹੈਗਾ ਆ? ਮੈਂ ਕਿਹਾ ਵੀ ਮਕਾਨ ਆ ਹੈਗਾ ਮੇਰੇ ਕੋਲ, ਪੁਰਾਣਾ ਮਕਾਨ ਆ। ਕਹਿੰਦਾ ਜੇ ਸਾਨੂੰ ਮਿਲ ਜੂਗਾ ਤੇ ਸਾਨੂੰ ਥੋੜੇ ਦਿਨਾਂ ਬਾਅਦ ਟਾਈਮ ਪਾਸ ਕਰਨ ਨੂੰ ਦੇ ਦਿਓ। ਤੇ ਹੁਣ ਚਾਰ ਪੰਜ ਦਿਨ, ਪੰਜ ਸੱਤ ਦਿਨ ਮੈਂ ਪਹਿਲਾਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਭਾਈ ਮਕਾਨ ਸਸਤਾ ਆ, ਮਕਾਨ ਇਹ ਵਿਹਲਾ ਕਰ ਦਿਓ ਇਹ। ਕਹਿੰਦਾ ਕੋਈ ਨਹੀਂ ਭਾਈ, ਕਮਰਾ ਮੈਂ ਦੇਖ ਕੇ ਤੇ ਇੱਕ ਅੱਧੇ ਦਿਨ ਤੱਕ ਵਿਹਲਾ ਕਰ ਦਿੰਦਾ ਆ। ਜਿਹਦੇ ਵਿੱਚ ਅੱਜ ਉਹ ਹਾਦਸਾ ਵਾਪਰ ਗਿਆ, ਦੋ ਬੱਚੀਆਂ, ਇੱਕ ਉਹਨਾਂ ਦਾ ਬਾਪ ਪੂਰਾ ਹੋ ਗਿਆ, ਦੋ ਬੱਚੀਆਂ ਠੀਕ ਆ, ਉਹਨਾਂ ਦੀ ਮਿਸਿਸ ਵੀ ਠੀਕ ਹੈ ਜੀ।
ਰੈਸਕਿਊ ਕਿਹਨਾਂ ਨੇ ਕੀਤਾ?
ਰੈਸਕਿਊ ਅਸੀਂ ਆਪ ਕੀਤਾ ਭਾਈ।
ਕੋਈ ਪ੍ਰਸ਼ਾਸਨਿਕ ਮਦਦ ਆਈ?
ਪ੍ਰਸ਼ਾਸਨ ਦਾ ਐਂਬੂਲੈਂਸ ਆਈ ਸੀ ਸਰਕਾਰੀ, ਹਾਂਜੀ।
ਠੀਕ ਹੈ।
ਬਹੁਤ ਮੰਦਭਾਗੀ ਘਟਨਾ ਅਹੀਆਪੁਰ ਦੇ ਵਿੱਚ ਮੇਨ ਬਾਜ਼ਾਰ ਮਰਵਾਹਾ ਗਲੀ ਦੇ ਵਿੱਚ ਹੋਈ ਆ, ਜਿਸ ਇੱਕ ਪੁਰਾਣਾ ਖਸਤਾ ਹਾਲ ਮਕਾਨ ਦੇ ਵਿੱਚ ਇੱਕ ਪਰਿਵਾਰ, ਪਰਦੇਸੀ ਪਰਿਵਾਰ ਰਹਿੰਦਾ ਸੀ। ਉਹਦੇ ਛੇ ਮੈਂਬਰ ਸੀ। ਜਦੋਂ ਸਵੇਰੇ ਉਹ ਲੇਡੀ ਜਿਹੜੀ ਆ ਤੜਕੇ ਉੱਠੀ ਆ, ਉੱਠ ਕੇ ਬਾਹਰ ਉਹਨੇ ਆਪਣਾ ਵਿਹੜਾ ਸਾਫ਼ ਕੀਤਾ, ਪੌੜੀਆਂ ਚੜ੍ਹਨ ਲੱਗੀ ਆ ਤੇ ਉਹ ਛੱਤ ਜਿਹੜੀ ਦੋ ਮੰਜ਼ਲੀ ਥੱਲੇ ਆ ਗਈ ਆ। ਥੱਲੇ ਆਉਣ ਦੇ ਨਾਲ ਇਹ ਪਰਿਵਾਰ ਦੇ ਛੇ ਮੈਂਬਰ ਸੀ, ਜਿਨ੍ਹਾਂ ਵਿੱਚੋਂ ਉਹਨਾਂ ਦੀ ਵੱਡੀ ਬੇਟੀ ਤੇ ਸਭ ਤੋਂ ਛੋਟੀ ਬੇਟੀ ਤੇ ਇਹਨਾਂ ਦਾ ਪਿਓ, ਤਿੰਨਾਂ ਦੀ ਡੈਥ ਹੋ ਗਈ ਆ। ਇੱਕ ਮਦਰ ਤੇ ਦੋ ਬੱਚੀਆਂ ਬਚ ਗਈਆਂ ਵਾ। ਸਰਕਾਰੀ ਐਂਬੂਲੈਂਸ ਸਾਨੂੰ ਅਸੀਂ ਇੱਕ ਸੌ ਅੱਠ ਤੇ ਫੋਨ ਕੀਤਾ, ਉਹਨਾਂ ਦੀ ਮਦਦ ਨਾਲ ਅਸੀਂ ਇਹਨੂੰ ਹਸਪਤਾਲ ਲੈ ਕੇ ਆਂਦਾ। ਦੋ ਬੱਚੇ ਜਿਹੜੇ ਆ ਹਰਬੰਸ ਰੇਖੀ ਹਸਪੀਟਲ ਆ, ਉਹ ਸਟੇਬਲ ਆ, ਉਹ ਬਚ ਗਏ ਆ। ਪਰ ਬਹੁਤ ਮੰਦਭਾਗੀ ਘਟਨਾ ਵਾ। ਅਸੀਂ ਇੱਕ ਪ੍ਰਵਾਸੀ ਮਜ਼ਦੂਰ ਜਿਹੜੇ ਆ, ਇੱਕ ਪਰਿਵਾਰ ਆ ਕੇ ਰਹਿੰਦੇ ਆ ਜਾਂ ਆਪਣੇ ਸਮਾਜ ਦੇ ਰਹਿੰਦੇ ਆ, ਅਸੀਂ ਇਹ ਬੇਨਤੀ ਕਰਦੇ ਹਾਂ ਜਿਹੜੇ ਮਕਾਨਾਂ ਦੀ ਖਸਤਾ ਹਾਲਤ ਹੈਗੀ ਆ, ਉਹ ਉਹਨਾਂ ਤੇ ਨਾ ਹੀ ਰਹਿਣ, ਚੰਗੀ ਗੱਲ ਆ, ਠੀਕ ਹੈ ਨਾ? ਇਹ ਬਹੁਤ ਜ਼ਰੂਰੀ ਮੈਸੇਜ ਹੈ ਜੀ। ਉਹਨਾਂ ਦੇ ਨਾ ਰਹਿਣ, ਆਲੇ ਦੁਆਲੇ ਕਿਤੇ ਚੱਲ ਜਾਣ। ਜੇ ਕਿਸੇ ਨੇ ਮਕਾਨ ਕਿਰਾਇਆ ਦਿੱਤਾ ਵਾ, ਖਾਲੀ ਕਰਾ ਲੈਣ। ਜਿੱਦਾਂ ਇਹ ਭਾਈ ਸਾਹਿਬ ਦਾ ਮਕਾਨ ਸੀ ਸਾਡੇ, ਇਹਨਾਂ ਨੇ ਇਹਨੂੰ ਕਿਹਾ ਵੀ ਦੋ ਮਹੀਨੇ ਪਹਿਲੇ ਵੀ ਮਕਾਨ ਖਾਲੀ ਕਰ ਦੇ, ਪਰ ਨਹੀਂ ਖਾਲੀ ਕੀਤਾ। ਉਹਦੀ ਕਿਸਮਤ ਸੀ, ਉਹ ਵਿਚਾਰੀ ਥੱਲੇ ਆ ਗਈ। ਇਹ ਬਹੁਤ ਮੰਦਭਾਗੀ ਖਬਰ ਆ ਜੀ।
ਇੱਕ ਮਕਾਨ ਡਿੱਗਿਆ ਤੁਹਾਡੇ ਵਾਰਡ ਦਾ, ਕੀ ਮਾਮਲਾ ਹੈ ਸਾਰਾ ਤੇ ਕਿਹਨਾਂ ਕਿਹਨਾਂ ਹਾਲਾਤਾਂ ਕਰਕੇ ਡਿੱਗਿਆ?
ਸਰ, ਮੈਨੂੰ ਸਵੇਰੇ ਤਕਰੀਬਨ ਸਾਢੇ ਛੇ ਪੌਣੇ ਸੱਤ ਵਜੇ ਫੋਨ ਆਇਆ। ਉੱਥੇ ਜਿਨ੍ਹਾਂ ਦਾ ਮਕਾਨ ਆ, ਉਹਨਾਂ ਦੇ ਨਾਲ ਹੀ ਮੇਰੇ ਸਹੁਰਿਆਂ ਦਾ ਘਰ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਇੱਦਾਂ ਇੱਦਾਂ ਛੱਤ ਡਿੱਗ ਗਈ ਗੁਆਂਢੀਆਂ ਦੀ। ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਅੱਜ ਸਵੇਰੇ ਸਵੇਰੇ ਹੀ ਕਿ ਇਹ ਵਿਚਾਰੇ ਪ੍ਰਵਾਸੀ ਮਜ਼ਦੂਰ ਆ, ਇੱਥੇ ਦਿਹਾੜੀਆਂ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ। ਛੇ ਕੁੜੀਆਂ ਸੀਗੀਆਂ ਤੇ ਇੱਕ ਹਸਬੈਂਡ ਵਾਈਫ ਸੀਗੇ। ਹਸਬੈਂਡ ਦੀ ਡੈਥ ਹੋ ਗਈ ਆ ਤੇ ਦੋ ਕੁੜੀਆਂ ਦੀ ਡੈਥ ਹੋ ਗਈ ਆ। ਮਾਂ ਬਚ ਗਈ ਆ ਤੇ ਦੋ ਕੁੜੀਆਂ ਛੋਟੀਆਂ ਉਹ ਬਚ ਗਈਆਂ। ਪਰ ਇਹ ਬਹੁਤ ਹੀ ਅ, ਜਿਹੜਾ ਮਕਾਨ ਆ, ਬਹੁਤ ਖਸਤਾ ਹਾਲਤ 'ਚ ਸੀਗਾ। ਇਹਨਾਂ ਨੂੰ ਮੇਰੇ ਖਿਆਲ ਨਾਲ ਪੰਦਰਾਂ ਵੀਹ ਦਿਨ ਪਹਿਲਾਂ ਕਿਹਾ ਵੀ ਸੀਗਾ ਮਕਾਨ ਮਾਲਕਾਂ ਵੱਲੋਂ ਕਿ ਤੁਸੀਂ ਘਰ ਖਾਲੀ ਕਰ ਦਿਓ, ਇਹਦੀ ਛੱਤ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣੀ ਆ। ਤੇ ਮੈਨੂੰ ਮਿਲੇ ਵੀ ਸੀ, ਕਹਿੰਦੇ ਸੀ ਅਸੀਂ ਇੱਕ ਦੋ ਦਿਨ ਤੱਕ ਮਕਾਨ ਅਸੀਂ ਖਾਲੀ ਕਰ ਦੇਣਾ ਵਾ ਤੇ ਬਹੁਤ ਖਸਤਾ ਹਾਲਤ 'ਚ ਆ। ਤੇ ਮੈਂ ਸਗੋਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਮਕਾਨ ਖਾਲੀ ਕਰਕੇ ਤੇ ਕੋਈ ਹੋਰ ਘਰ ਲੈ ਲਓ ਜਿਹੜਾ ਵਧੀਆ ਆ, ਇਹਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣਾ। ਤੇ ਉਹੀ ਅੱਜ ਹਾਲਾਤਾਂ ਵਿੱਚ ਅੱਜ ਉਹ ਹੋ ਗਿਆ ਕੰਮ। ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ, ਪਰ ਬਹੁਤ ਹੀ ਇਹ ਮੰਦਭਾਗੀ ਘਟਨਾ ਹੋਈ ਆ ਸਵੇਰੇ ਸਵੇਰੇ ਅੱਜ, ਜਿਹਦੇ ਵਿੱਚੋਂ ਪਿਓ ਪੂਰਾ ਹੋ ਗਿਆ ਤੇ ਦੋ ਬੱਚੇ ਪੂਰੇ ਹੋ ਗਏ।
ਅਹੀਆਪੁਰ ਦੇ ਵਿੱਚ ਇੱਕ ਮਕਾਨ ਡਿੱਗਿਆ ਹੈ। ਕਿੰਨੀਆਂ ਕੀ ਕੈਜੂਅਲਟੀ ਹੋਈ ਹੈ ਤੇ ਕੀ ਹਾਲਾਤ ਨੇ?
ਇਹ ਜੀ ਅੱਜ ਇੱਕ ਸਵੇਰੇ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ ਇੱਕ ਘਟਨਾ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਜਿਹੜੇ ਆ ਜੀ, ਉਹਨਾਂ ਦੀ ਡੈਥ ਹੋ ਗਈ ਹੈ। ਮਤਲਬ ਘਰ ਦਾ ਜਿਹੜਾ ਮੁਖੀ ਸੀਗਾ ਤੇ ਦੋ ਉਹਨਾਂ ਦੀਆਂ ਬੇਟੀਆਂ, ਤੇ ਜਿਹੜੇ ਤਿੰਨ ਨੇ ਉਹ ਜੇਰੇ ਇਲਾਜ ਨੇ ਜੀ, ਉਹ ਵੈਸੇ ਖਤਰੇ ਤੋਂ ਬਾਹਰ ਨੇ। ਤੇ ਜਿਹੜਾ ਇਹ ਮਕਾਨ ਹੈ ਜੀ, ਇਹ ਤਿੰਨ ਮੰਜ਼ਿਲਾ ਮਕਾਨ ਸੀਗਾ ਤੇ ਕਾਫੀ ਮਤਲਬ ਪੁਰਾਣਾ ਹੋਣ ਕਰਕੇ, ਜਿਹੜਾ ਕੰਡਮ ਹਾਲਤ ਵਿੱਚ ਹੋਣ ਕਰਕੇ ਇਹ ਹਾਦਸਾ ਹੋਇਆ। ਬਾਕੀ ਅਸੀਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਲੋਕਲ ਪਬਲਿਕ ਦਾ ਬਹੁਤ ਉਹਨਾਂ ਨੇ ਮਤਲਬ ਕਰਕੇ ਜਿਹੜਾ ਰਿਕਵਰ ਕੀਤਾ ਬੰਦਿਆਂ ਨੂੰ ਵਿੱਚੋਂ, ਤੇ ਬਾਕੀ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ।
ਤੇ ਰੈਸਕਿਊ ਦੇ ਵਿੱਚ ਆਮ ਆਦਮੀ ਦੇ ਆਮ ਪਬਲਿਕ ਦਾ ਕੀ ਸਹਿਯੋਗ ਹੈ?
ਮਤਲਬ ਇਹ ਹੈ ਵੀ ਚਲੋ ਅਹ ਮੈਨੂੰ ਜਦੋਂ ਫੋਨ ਆਇਆ, ਮੈਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਾਲ ਕੀਤੀ, ਸਾਡੀ ਗੱਡੀ ਵੀ ਮੌਕੇ ਤੇ ਅਹ, ਪਹੁੰਚੀ, ਅਸੀਂ ਖੁਦ ਵੀ ਗਏ। ਤੇ ਬਾਕੀ ਇਹ ਵੀ ਜਿਹੜਾ ਲੋਕਲ ਜਿਹੜਾ ਲੋਕਾਂ ਨੇ ਨੇੜਿਓਂ ਮਤਲਬ ਕਾਫੀ ਹਿੰਮਤ ਕਰਕੇ ਜਿਹੜਾ ਉਹਨਾਂ ਨੂੰ ਵਿੱਚੋਂ ਕੱਢਿਆ ਬਾਹਰ ਤੇ ਹਸਪੀਟਲ ਜਿਹੜਾ ਭੇਜਿਆ ਇਮੀਡੀਏਟ।